jalandhar ਦੇ ਰਾਮਾ ਮੰਡੀ ਤੋਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਤੇਜ਼ ਕਾਰ ਚਾਲਕ ਨੇ ਇੱਕ Activa ਨੂੰ ਟੱਕਰ ਮਾਰ ਦਿੱਤੀ। Activa ਉੱਤੇ ਸਵਾਰ ਇੱਕ ਔਰਤ ਅਤੇ ਉਸਦੇ ਪਤੀ ਦੀ ਸਥਿਤੀ ਗੰਭੀਰ ਹੈ ਅਤੇ ਦੋਵਾਂ ਦੀ ਇਸ ਐਕਸੀਡੈਂਟ ਦੇ ਵਿੱਚ ਰੀੜ੍ਹ ਦੀ ਹੱਡੀ ਟੁੱਟ ਗਈ ਸੀ। ਰੀੜ੍ਹ ਦੀ ਹੱਡੀ ਟੁੱਟਣ ਕਾਰਨ ਜਦੋਂ ਦੋਵਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਤਾਂ ਅੱਜ ਉਸ ਇੱਕ ਔਰਤ ਦੀ ਮੌਤ ਹੋ ਗਈ ਹੈ ਅਤੇ ਪਰਿਵਾਰ ਨੇ ਪੁਲਿਸ ਉੱਤੇ ਵੀ ਗੰਭੀਰ ਆਰੋਪ ਲਗਾਏ ਨੇ ਕਿ ਪੁਲਿਸ ਨੇ ਇਸ ਕਾਰਵਾਈ ਨੂੰ ਜਿਹੜਾ ਤੁਰੰਤ ਨੇਪਰੇ ਨਹੀਂ ਚੜਾਇਆ ਤੇ ਕਾਰਵਾਈ ਨਹੀਂ ਕੀਤੀ। ਦੱਸ ਦਈਏ ਕਿ ਇਹ ਐਕਸੀਡੈਂਟ ਸਤਾਰਾਂ ਦਸੰਬਰ ਨੂੰ ਹੋਇਆ ਸੀ, ਪਰ ਤੇਰਾਂ ਦਿਨਾਂ ਬਾਅਦ ਅੱਜ ਔਰਤ ਨੇ ਇਸ ਹਾਦਸੇ ਕਾਰਨ ਆਪਣਾ ਦਮ ਤੋੜ ਦਿੱਤਾ ਹੈ ਅਤੇ ਉਸ ਦੇ ਪਤੀ ਦੀ ਵੀ ਰੀੜ੍ਹ ਦੀ ਹੱਡੀ ਟੁੱਟੀ ਹੋਈ ਹੈ ਅਤੇ ਜਿਸ ਕਾਰਨ ਉਸ ਦੀ ਸਥਿਤੀ ਹਾਲਤ ਨਾਜ਼ੁਕ ਬਣੀ ਹੋਈ ਹੈ। ਡਾਕਟਰਾਂ ਦੇ ਕਾਰਨ ਉਸ ਦੇ ਬਚਣ ਦੀ ਜਿਹੜੀ ਸੰਭਾਵਨਾ ਹੈ ਉਹ ਬਹੁਤ ਘੱਟ ਹੈ, ਪਰ ਪਰਿਵਾਰ ਨੂੰ ਹਾਲੇ ਤੱਕ ਇਨਸਾਫ ਨਹੀਂ ਮਿਲਿਆ ਅਤੇ ਕਾਰ ਚਾਲਕ ਦੀ ਗ੍ਰਿਫਤਾਰੀ ਨਹੀਂ ਕੀਤੀ ਗਈ ਅਤੇ ਉਸ ਖਿਲਾਫ ਜਿਹੜਾ ਕੋਈ ਮੁਕੱਦਮਾ ਦਰਜ ਨਹੀਂ ਕੀਤਾ ਗਿਆ। ਸੋ ਪਰਿਵਾਰ ਨੇ ਜਿਹੜਾ ਪੁਲਿਸ ਤੇ ਆਰੋਪ ਲਗਾਏ ਨੇ ਕਿ ਸਾਨੂੰ ਇਨਸਾਫ ਚਾਹੀਦਾ। ਫਿਲਹਾਲ ਤੁਹਾਨੂੰ ਦੱਸ ਦਈਏ ਕਿ ਇਹ ਐਕਸੀਡੈਂਟ ਸਤਾਰਾਂ ਦਸੰਬਰ ਨੂੰ ਹੋਇਆ ਸੀ, ਜਿੱਥੇ ਇੱਕ ਤੇਜ਼ ਕਾਰ ਚਾਲਕ ਨੇ ਇੱਕ Activa ਨੂੰ ਟੱਕਰ ਮਾਰ ਦਿੱਤੀ ਅਤੇ Activa ਉੱਤੇ ਸਵਾਰ ਜੋੜੇ ਦੀ ਜਿਹੜੀ ਸਥਿਤੀ ਹੈ ਉਹ ਨਾਜ਼ੁਕ ਬਣ ਗਈ ਸੀ, ਜਿਨ੍ਹਾਂ ਨੂੰ ਬਾਅਦ ਦੇ ਵਿੱਚ ਪਿਮਸ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਅੱਜ ਤੇਰਾਂ ਦਿਨਾਂ ਬਾਅਦ ਇੱਕ ਔਰਤ ਆਪਣਾ ਦਮ ਤੋੜ ਜਾਂਦੀ ਹੈ ਅਤੇ ਉਸ ਦੇ ਪਤੀ ਦੀ ਹਾਲਤ ਜਿਉਂ ਦੀ ਤਿਉਂ ਬਣੀ ਹੋਈ ਹੈ। ਫਿਲਹਾਲ ਤੁਸੀਂ ਸੁਣੋ ਔਰਤ ਦੇ ਪੁੱਤਰ ਦਾ ਕੀ ਕਹਿਣਾ ਹੈ।
मेरे मम्मी पापा कहीं जा रहे थे, रास्ते में इन लोगों ने, गाड़ी वाले ने पीछे से मारा है, जिसमें से मेरे मम्मी पापा के दोनों की रीढ़ की हड्डी टूट गई है, जिसमें वो लोग सीरियस हैं इस वक्त। एक की तो डेथ हो गई, मम्मी की डेथ हो गई है और पापा भी वेंटिलेटर पे हैं, वो भी उनका कोई पता नहीं है कल तक बचते हैं कि नहीं बचते हैं, उनका कोई पता नहीं है।
तो हादसा हुआ कब था?
ये सतारह तारीख को ही।
तो इतनी देर में क्यों पुलिस में की पहुंची नहीं आपके घर?
सर रोज पुलिस को रोज़ फ़ोन किया जाता, पुलिस कभी आती नहीं है।
तो आज कैसे पहुंची आपके घर?
आज फिर हम लोग इकट्ठे होकर खुद आए हैं फिर।
अच्छा।
कहाँ के रहने वाले हो आप?
शहीद बाबू लाभ सिंह नगर, चार सौ सात, चार सौ सात बटा छः, शहीद बाबू लाभ सिंह नगर।
गली नंबर? अच्छा।
तो कौन से थाने में शिकायत दी आपने?
jalandhar. ये राम।
ਪਰਿਵਾਰ ਦੇ ਇਕੱਠ ਕਰਨ ਤੋਂ ਬਾਅਦ ਹੁਣ ਪੁਲਿਸ ਨੇ ਇਸ ਮਾਮਲੇ ਨੂੰ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਪੁਲਿਸ ਨੇ ਇਸ ਮਾਮਲੇ ਦੇ ਵਿੱਚ ਜੋ ਵੀ ਦੋਸ਼ੀ ਪਾਇਆ ਜਾਵੇਗਾ ਉਸ ਦੀ ਗ੍ਰਿਫਤਾਰੀ ਕੀਤੀ ਜਾਵੇਗੀ। ਮਨੋਜ ਕੁਮਾਰ, ਜੋ ਕਿ ਔਰਤ ਦਾ ਪੁੱਤਰ ਸੀ, ਉਸਨੇ ਦੱਸਿਆ ਕਿ ਉਸ ਦੇ ਪਿਤਾ ਛੋਟੇ ਲਾਲ ਸਤਾਰਾਂ ਦਸੰਬਰ ਨੂੰ ਆਪਣੀ ਮਾਂ ਕਾਲਾ ਬੱਟੀ ਨਾਲ Activa ਤੇ ਆਦਮਪੁਰ ਵੱਲ ਜਾ ਰਹੇ ਸਨ, ਜਦੋਂ ਲੁਧਿਆਣਾ ਦੇ ਰਹਿਣ ਵਾਲੇ ਮਨਪ੍ਰੀਤ ਸਿੰਘ ਦੁਆਰਾ ਚਲਾਈ ਗਈ ਇੱਕ ਤੇਜ਼ ਰਫ਼ਤਾਰ ਕਾਰ ਨੇ ਉਹਨਾਂ ਦੇ Activa ਨੂੰ ਪਿੱਛੇ ਤੋਂ ਟੱਕਰ ਮਾਰ ਦਿੱਤੀ। ਫਿਲਹਾਲ ਤੁਸੀਂ ਸੁਣੋ ਪੁਲਿਸ ਦਾ ਇਸ ਮਾਮਲੇ ਨੂੰ ਲੈ ਕੇ ਕੀ ਕਹਿਣਾ ਹੈ।
ਮਿਤੀ ਸਤਾਰਾਂ ਬਾਰਾਂ ਪੱਚੀ ਨੂੰ ਛੋਟੇ ਲਾਲ ਸਨ ਆਫ ਹੈਗਾ ਰਾਮ ਦਾ ਅਹ ਦਾਸ ਰਾਮ ਤੇ ਇਸ ਦੀ ਪਤਨੀ ਕਲਾਵਤੀ, ਦੋਨੇ Activa ਤੇ ਜਾ ਰਹੇ ਸੀਗੇ ਆਦਮਪੁਰ ਵਾਲੀ ਸਾਈਡ ਨੂੰ ਤੇ ਪਿੱਛੋਂ ਇੱਕ ਕਾਰ ਨਾਲ ਇਹਨਾਂ ਦਾ ਐਕਸੀਡੈਂਟ ਹੋ ਗਿਆ। ਤੇ ਪਹਿਲਾਂ ਇਹ ਜੌਹਲ ਹਸਪਤਾਲ 'ਚ ਦਾਖਲ ਰਹੇ ਸੀਗੇ, ਫਿਰ ਸੱਤੇਵਾਂ ਹਸਪਤਾਲ 'ਚ ਤੇ ਕੱਲ੍ਹ ਇਹ ਪਿਮਸ ਹਸਪਤਾਲ 'ਚ ਗਏ, ਜਿੱਥੇ ਇਹਨਾਂ ਦੀ ਅਹ, ਜਿਹੜੀ ਪ- ਛੋਟੇ ਲਾਲ ਦੀ ਪਤਨੀ ਦੀ ਡੈਥ ਹੋ ਗਈ ਹੈ। ਉਹ ਸਾਨੂੰ ਅਹ, ਮਿਲੀ ਸੀਗੀ ਆਪਣੇ ਇਨਫੋਰਮੇਸ਼ਨ, ਜੋ ਵੀ ਕਾਰਵਾਈ ਬਣਦੀ ਹੈ ਉਸ ਸੰਬੰਧੀ ਕੀਤੀ ਜਾ ਰਹੀ।
ਤੇ ਸਰ, ਡਰਾਈਵਰ ਮੌਕੇ ਤੋਂ ਭੱਜ ਗਿਆ ਜੀ?
ਡਰਾਈਵਰ ਡਰਾਈਵਰ ਲੈ ਕੇ ਗਿਆ ਸੀ ਹਸਪਤਾਲ 'ਚ ਜੌਹਲ 'ਚ ਇਹਨਾਂ ਨੂੰ, ਉਹਨਾਂ ਨੇ ਆਪਣਾ ਨੰਬਰ ਵੀ ਦਿੱਤਾ ਸੀ, ਉਹਨੂੰ ਬੁਲਾਇਆ ਤੇ ਆ ਰਿਹਾ।
ਕੀ ਨਾਮ ਹੈ ਜੀ ਡਰਾਈਵਰ ਦਾ?
ਮਨਪ੍ਰੀਤ ਸਿੰਘ, ਲੁਧਿਆਣੇ ਦਾ ਹੈ ਤੇ ਉਹ ਵੀ ਆ ਰਿਹਾ।
ਕੀ ਕਾਰਵਾਈ ਕਰ ਰਹੇ ਜੀ?
ਕਾਰਵਾਈ ਅਜੇ ਅਹ, ਸਲਾਹ ਕਰ ਰਹੇ ਆ, ਜੋ ਵੀ ਬਣਦੀ ਹੈ, ਜੇ ਇੱਦਾਂ ਬਿਆਨ ਲਿਖਾਉਣਗੇ ਉਸ ਹਿਸਾਬ ਨਾਲ ਕਾਰਵਾਈ ਕਰਾਂਗੇ।